ਅਸ ਮਹੱਲਾ ਪਹਿਲਾ ਸੌਣ ਵੱਟ ਆਖ ਸੋ ਕੋਈ ਜਿਵਨ ਵੱਟ ਟਿਠਾ ਹੋਏ ਕਿਮਤ ਪਾਏ ਨਾ ਗਹਿਆ ਦਾਏ ਕਹਨਾਂਏ ਬਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬ ਬਹਿਰ ਗੰਧੀਰਾ ਗੁਣੀ ਗਹੀਰਾ ਹੋਏ ਨਾ ਡਾੜਾ कारवड के जीरा सबस्रति मेल सुरत कमाई सब कीम मेल कीत पाए ज्ञानी ञनीव गरह ना व सब सबरा सब, सब ग ਸ਼ਬਦ ਕੀਆਂ ਵਡਿਆਈਆਂ ਤਦਵੇਂ ਸਿੱਖੀ ਕਿਨਾ ਨਾ ਪਾਈਆ ਕਰਮ ਮਿਲੈ ਨਾ ਇਖਾ ਘਲਾਈਆ ਆਖਣ ਵਾਲਾ ਕਿਆ ਵਿਚਾਰਾ ਸਿਖਤਿ ਮਰੇ ਤੇਰੇ ਪੰਧਾਰਾ ਜਿਸ ਤੂੰ ਦੇਹੇ ਤਿਸੈ ਕਿਆ ਚਾਰਾ ਨਨਕ ਸਤ ਸਵਰ ਰਹਾ ਅਸ ਮੁਹਲਾ ਪਹਿਲਾ ਅਖੰਦੀਵਾ ਵਿਸਰਾ ਮਰ ਜਾ ਅਖਣੇ ਉਪਾ ਸਤਿਨਾਮ ਸਤਿਨਾਮ ਕੀ ਲੰਗਾ ਧੂਖ ਉਦ ਧੂਖ ਹੈ ਖਾਇ ਚਲੀ ਇਹ ਦੂਖ ਸੂਗਮ ਵਿਸਰਾਏ ਮੇਰੀ ਬਾਈ ਸਤਿ ਸਾਹਿਬ ਸਤੈ ਨਾਹਿ ਰਹਾ ਸਤਿਨਾਮ ਕੀ 뜰 ਵਿੜਾਈ ਆਪ ਅੱਗੇ ਕੀ ਨਹੀ ਪਾਈ ਜੇ ਸਭ ਮਿਲ ਕੇ ਆਪਾ ਜੇ ਵੰਡਣਾ ਨਾ ਹੋਵੇ ਘਟਣ ਜਾਏ ਨਾ ਮਰਨ ਹੋਵੇ ਸੂਗ ਦਿਨਦਰ ਹੈ ਦਾਤ ਕੋ ਭੋਗ ਗੁਣ ਇਹੋ ਮੋਰਨਾ ਹੋਵੇ ਦਾ ਉਪਵਾਨ ਹੋਵੇ। ਦੇਵੜ ਆਪ ਤੇਵੜ ਤੇਰੀ ਦਾਤ ਦਿਨ ਦਿਨ ਕਰਦਾ ਕੀ ਕੀ ਰਾਤ ਖਸ ਮੁਸਾਰੇ ਦੇ ਤੁਮ ਜਾਤ ਨਾਨਕ ਨਾ ਬਹਿ ਬਾਦ ਸਨਾਤ ਰਾਗ ਗੁਜਰੀ ਗੁਰਲਾ ਚਲਸਾ ਹਰ ਕੇ ਜਨ ਸਤਿਗੁਰ ਸਤਿ ਪਰਸਾ ਬਿਨਾ ਕਰੰ ਗੁਰਪਾਸ ਹਮ ਤੀਰੇ ਕਿਰਨ ਸਤਿਗੁਰ ਸਨਾਈ ਕਰ ਦਇਆ ਨਾਮ ਪ੍ਰਗਾਸ ਮੇਰੇ ਵੀਰ ਗੁਰਦੇਵ ਮੋਕਾ ਉਦਾਸ ਸਦਾਸ ਗੁਰਮੁਖਨਾ ਮੇਰਾ ਰਾਟ ਸਪਾਈ ਹਰ ਕੀਰਤ ਹਮਰੀ ਰਹਿ ਰਹਾ ਹਰ ਜਨ ਕੇ ਵਡ ਭਾਗ ਉਡੇ ਦੇ ਜਨ ਮਾਰ ਮਾਰੋ ਕਰਦਾ ਹਰ ਪਿਆਸ ਹਰ ਹਰਨਾਮ ਗੁਰਾ ਚਿਤ ਪਸਹੀ ਗੁਰ ਸੰਗਤ ਗੁਣ ਪ੍ਰਗਾਸ ਜਨ ਆਰਿਹਾਰ ਅਰਦਾਸ ਨਾਮ ਆਤੀ ਭਾਵਹੀ ਅਨਜੰਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਸੇਵਕ ਜੀਵੇ ਤਿਨ ਜੀਵਾਸ ਜਿਨ ਹਰਜਨ ਸਤਿਗੁਰ ਸੰਗ ਪਾਈ ਤਿਨ ਘੁਰ ਮਸਤਕ ਲਿਖਿਆ ਨਿ ਆਸ ਧੰਨ ਨੰਦਰ ਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਦਾ ਪ੍ਰਗਾਸ ਰਾਗ ਗੂਜੜੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤ ਵਹਿ ਉਦਮ ਜਾ ਆਦ ਅਰਜੀ ਉਪਰਿਆ ਸਾਲ ਪਥਰ ਮਹਿ ਜਨ ਤੇ ਉਪਾਏ ਤਾ ਕਾ ਰਜ਼ਕ ਖਾਕੇ ਕਤਰਿਆ ਮੇਰੇ ਮਾਤੋ ਜੀ ਸਤ ਸੰਗਤ ਮਿਲੇ ਸੋਤਰੀਆ ਗੁਰ ਪ੍ਰਸਾਦਿ ਪਰਮ ਪਦ ਪਾਇਆ ਸਕੇ ਗਾਥ ਹਰਿਆ ਰਾਮ ਜਨਨ ਪਤਾ ਲੋਕ ਸੁਖਮਨਤਾ ਕੋਈ ਨ ਕਿਸ ਕੀ ਧਰਿਆ ਸਿਰ ਸਿਰ ਰਜ਼ਕ ਸੰਭਾਹਿ ਠਾਕੁਰ ਕਾਹੀ ਮਨ ਕੋ ਕਰਿਆ ਉੜੇ ਉੜੇ ਆਵੇ ਸੈ ਪਸਾਂ ਇਸ ਪਾਸ਼ਾਏ ਤੇਰੇ ਸਰਿਆ ਤਿਨ ਕਵਣ ਫਲਾਵੇ ਕਵਣ ਸੁਗਾਵੇ ਮਨ ਮਹਿ ਸਿਮਰਣ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਆਪੁਰ ਕਰ ਤਲ ਤਰੀਆ ਜਨਾਨਕ ਬਲ ਬਲ ਸਭ ਬਲ ਜਈਐ ਤੇਰਾ ਅੰਤ ਨਾ ਪਾਰਾ ਬਰਿਆ ਰਾਗ ਆਸਾ ਲਛਕ ਸੁਪਰਕ ਇੱਕ ਓਂ ਕਰ ਸਤਗੁਰ ਪ੍ਰਸਾਦ ਸੁਪਰਖਲੇ ਰੇ ਨਰਨ ਹਰਖਲੇ ਰੇ ਨਦਨ ਹਰ ਅਗਮ ਅਗਿਆਕਾਰ ਸਭ ਤੇ ਆਪੇ ਸਭ ਤੇ ਆਪ ਤਦ ਜੀ ਹਰ ਸੱਤੇ ਸਿਰਜਨਹਾਰਾ ਸਭ ਦੀਏ ਤੇਮਾਰੇ ਜੀ ਦੁਨੀਆਂ ਦਾ ਦਾਤਾਰਾ ਹਰ ਧਿਆਵੋ ਸੰਤੋ ਜੀ ਸਉਦੋ ਉਪਵਸਾਰਾ ਹਰਿਆਪੇਠਾ ਦੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਕੋ ਘਟੇ ਘਟੇ ਅੰਤਰ ਸਰਬ ਨਿਰੰਤਰਤੀ ਹਾਰੇ ਕੋ ਪ੍ਰਕ ਸੁਮਾਨਾ ਇਕ ਦਾਤੇ ਇਕ ਪੇਹਾਰੀ ਜੀ ਸਭ ਤੇਰੇ ਚੋਟ ਵਡਾਣਾ ਤੂੰ ਆਪੇ ਦਾਤਾ ਆਪੇ ਕੁਸਰੀ ਹਉ ਤੁਧ ਬਿਨ ਅਵਰ ਨ ਜਾਣਾ ਤੂੰ ਪਾਦ ਬ੍ਰਹਮ ਬੇਅੰਤ ਬੇਅੰਤੀ ਤੇਰੇ ਕੀਆ ਗੁਣ ਆ ਸੁਖਾਣਾ ਜੋ ਸੇਵੇ ਜੋ ਸੇਵੇ ਤੁਧ ਜੀ ਜਨ ਨਾਨਕ ਤੈਨ ਕੁਰਬਾਣਾ ਹਰਿ ਧਿਆਵੈ ਹਰਿ ਧਿਆਵੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸਿਮੁਕਤ ਸਿਮੁਕ ਭੈ ਜਿਨ ਹਰਿ ਧਾਇਆ ਜੀ ਤਿਨ ਟੁੱਟੀ ਜਮ ਕੀ ਫਾਸੀ ਜਿਨ ਡਰ ਭਉ ਜਿਨ ਹਰ ਨਿਰਭਉ ਧਾਇਆ ਜੀ ਤਿਨ ਕਾ ਭਉ ਸਭ ਗਵਾਸੀ ਇਨ ਸੇਵਿਆ ਜਿਨ ਸੇਵਿਆ ਮੇਰਾ ਹਰਿ ਜੀ ਤੇ ਹਰ ਹਰ ਰੂਪ ਸਮਸੀ ਸੇ ਧੰ ਸੇ ਧੰ ਜਿਨ ਹਰਿ ਸਿਹਾਇਆ ਜੀ ਜਨ ਨਾਨਕ ਤਿਨ ਬਲ ਜਸੀ ਤੇਰੀ ਭਗਤ ਤੇਰੀ ਭਗਤ ਪੰਧਾਰ ਜੀ ਭਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਸਲਾਮ ਤੁਧਿ ਹਰ ਅਨੰਤ ਅਨੇਕ ਅਨੰਤ ਤੇਰੀ ਅਨੰਤ ਤੇਰੀ ਅਨੰਤ ਕਰਨੇ ਹਰ ਪੂਜਾ ਜੀ ਤਤ ਤਤ ਹੈ ਿਤ ਪੇ ਬੇੰਤਾ ਤੇਰੇ ਅਨੇਕ ਤੇਰੇ ਅਨੇਕ ਪੜਦੇ ਬਹੁ ਸਿਮਰਤ ਸਾਸ ਤੇਰੀ ਕਰ ਕਰਿਆ ਕਟ ਕਰ ਪਰੰਤਰਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਹਉ ਭਾਵੈ ਮੇਰੇ ਹਰਿ ਭਗਵੰਤਾ ਪੂਰਤ ਰੂਪ ਅਪਰੰਤ ਪਰਤਰਾ ਜੀ ਸੁਧ ਜੀਵਣ ਅਵਰ ਨ ਕੋਈ ਤੂੰ ਜੁਗ ਜੁਗ ਇੱਕੋ ਸਦਾ ਸਦਾ ਵੇਖੋ ਜੀ ਤੂੰ ਨਿਹਚਲ ਕਰਤਾ ਸੋਈ ਤੁਦੇ ਆਪੇ ਭਾਵੈ ਸੋਈ ਵਰਤੈ ਜੀ ਤੂੰ ਆਪੇ ਕਰਹੈ ਸੋਈ ਉਦਾਪੇ ਸ੍ਰਿਸ਼ਟ ਸਭੇ ਉਪਾਈ ਜੀ ਤੋਦਾਪੇ ਸਿਰਜ ਸਭ ਕੋਈ ਜਨਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭਸਾਏ ਤਾ ਦੋਈ ਆਸਾ ਬਲ ਚਤਾਰ ਕੂੰ ਕਰਤਾ ਸਤਿਆਰ ਮੰਡਾ ਸਾਈ ਜੋ ਤੂੰ ਭਾਵੇਂ ਸੋਈ ਤਿਸੀ ਜੋ ਤੂੰ ਦੇਹੇ ਸੋਈ ਨੋ ਪਾਈ ਰਹਾ ਸਭ ਤੇਰੀ ਤੂੰ ਸਭ ਨਹੀਂ ਧਿਆਇਆ ਜਿਸਨਾ ਕਿਰਪਾ ਕਰੇ ਤਿਨਾਂ ਮਰਦ ਸੰਪਾਇਆ ਗੁਰਮੁਖ ਲੰਗਾ ਮਨਮੁਖ ਗਵਾਇਆ ਤਦ ਆਪ ਛੋੜਿਆ ਆਪ ਮਿਲਾਇਆ ਕਉ ਦਰੀਆ ਸਭ ਤੁਝ ਹੀ ਮਾਏ ਤੁਝ ਬਿਨ ਬੁਝਾ ਹੋਈ ਨਾ ਜੀਅ ਜੰਤ ਸਭ ਤੇਰਾ ਖੇਲ ਵਿਦੋਕ ਮਲ ਵਿਛੜਿਆ ਸੰਜੋਗੀ ਮੇਲ ਜਿਸਨਾ ਜਾਣਾਏ ਈਸੁਈ ਜਨ ਜਾਣੈ ਹਰ ਗੁਣ ਸਦ ਈ ਆਪੋ ਕਰਨ ਜਿਨ ਹਰਿ ਸੇਵਿਆ ਜਿਨ ਸੁਖ ਪਾਇਆ ਸਹਜੇ ਹੀ ਹਰਿ ਨਾਮ ਮਾਇਆ ਉੰਆਪੇ ਕਿਰਪਾ ਤੇਰਾ ਕੀਆ ਸੁਭ ਹੋਏ ਤੁਧ ਬਿਨ ਬੁਝਾ ਅਵਰਨ ਨ ਹੋਏ ਓੰਕਾਰ ਕਰ ویکਹ ਜਨ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰਵਰੜੈ ਭੈਲੇ ਨਿਵਾਸਾ ਪਾਣੀ ਪਾਵੁ ਕ ਤਿਨਹੇ ਕੀਆ ਕੰਕ ਜੋ ਮੋਹ ਪਾਗ ਨਹੀਂ ਚੱਲੈ ਹਮ ਦੇ ਘਾਟ ਡੂਬੀ ਅਲੇ ਮਨ ਏਕ ਨਾ ਇਕ ਸਮੂੜ ਮੜਾਰ ਬਿਸਰਤ ਤੇਰੇ ਗੁਣ ਗਲਿਆ ਰਹਾ ਨਾ ਹੁ ਜਤੀ ਸਤੇ ਨਹੀਂ ਪੜਿਆ ਮੂਰਖ ਮੁਕਤਾ ਜਨਮ ਭਇਆ ਪ੍ਰਣਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਸਾ ਸੁਲੰਗ ਦਿਵਾ ਭਈ ਪ੍ਰਾਪਤ ਮਾਨੁਕ ਦੇ ਹਰੀਆ ਗੋਬਿੰਦ ਮਿਲਣ ਕੀ ਇਹ ਤ੍ਰਿਪਰੀਆ ਅਵਰ ਕਾਇ ਤੇ ਰਕਤਾ ਨਾਮ ਮਿਲ ਸਾਧ ਸੰਗਤ ਭਾਜ ਕੇਵਲ ਨਾਮ ਸਰੰਗ ਲਾਗ ਸੁਝ ਤਰਣ ਚੈ ਇੰਮ੍ਰਿਤ ਸਾਜ ਰੰਗ ਪਾਇਆ ਫੈਰ ਆਓ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਨਿਆ ਕਬੋ ਨਾਨਕ ਹਮ ਨੀਚ ਕਰਮਾ ਜਪ ਤਪ ਸੰਜਮ ਧਰਮ ਨਾ ਸੁਮਾਇਆ ਸਾਹੋ ਨਾਨਕ ਹਮ ਨੀਤ ਕਰਮਾ ਸਤਿ ਓ ਅੰਸਾ ਵਾਹਿਗੁਰੂ ਦੀ ਕਿਰਤ ਹੈ ਪਾਤਸ਼ਾਹ ਦੀ ਦਸਨੀ ਕਬਿਓ ਬਾਤ ਬੇਨਤੀ ਚਾਪਈ ਹਮਰੀ ਬਰੋਹਾਤ ਜ਼ਰਾਸ਼ਾ ਪੂਰਨ ਹੋਏ ਚਿਤ ਦੀ ਇੱਛਾ ਤਬ ਚਰਨਨ ਮਨ ਰਹਾ ਮਾਰਾ ਆਖਾ ਜਾਣ ਸਰਬ ਸੁਖਵਾਰਾ ਅਮਰੇ ਦੁਸਰੇ ਸਭ ਤੂੰ ਧਾਗੋ ਹੋ ਆਪ ਬਤੈ ਮਹਿ ਬਿਤਾਵੋ ਸੁਖੀ ਬਸਾਏ ਮੋਰੋ ਪਰਵਾਰਾ ਸੇਵਕ ਸਿੱਖ ਸਭ ਕਰਤਾਰਾ ਮੋਹ ਰੱਛਾ ਨਿਰ ਕਰ ਦੇ ਕੀਏ ਸਭ ਪਰਮ ਕੋ ਆਦਿ ਕਰਿਐ ਪੂਰਨ ਹੋਏ ਹਮਾਰੀ ਆਸਾ ਔਰ ਭਜਤੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਤਾਰ ਨਾ ਧਿਆਉਂ ਤੋ ਵਰਤਾ ਹਾਂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁਣ ਚੁਣ ਸੱਤਰ ਹਮਾਰੇ ਹਮਾਰੀ ਹੈ ਆਪ ਹਾਥ ਮੇ ਲੇ ਉਮਰੀਏ ਮਰਨ ਕਾਲ ਤਾ ਕਾ ਸੇਵਰੀਏ ਉਜੋ ਸਦਾ ਤੁਹਾਰੇ ਪਛਾ ਰੀ ਅਸਤੁਜ ਜੋ ਰੀ ਅਵਰਸ਼ਾ ਰਾਖਿ ਲਹੁ ਮੋਹਿ ਰਖਾਰੇ ਸਾਹਿਬ ਸੰਤ ਸਹਾਇ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਸਾ ਤੁਮ ਹੋ ਕੁਰੀ ਚਿਤੁਰ ਦਸਤੰਤਾ ਕਾਲ ਆਏ ਪੂਆ ਬਖਤਰਾ ਕਾਲ ਪਾਏ ਸ਼ਿਵਜੂ ਅਵਤਰਾ ਕਾਲ ਕੈ ਕਰਿ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਕਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਪੇਤ ਰਾਜ ਮਾ ਦੁਖਿਓ ਜਵਨ ਕਾਲ ਸਭ ਲੋਕ ਸਵਾਰਾ ਅੰਸ ਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗ ਜਗਨਾਇਓ ਦੇਵ ਦੰਤ ਚਸ਼ਣੇ ਉਪਜਾਇਓ ਆਦੰਤ ਇੱਕੈ ਅਵਤਾਰ ਸੋਈ ਗੁਰੂ ਸਮਝਿ ਇਹੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜਿੰਨਾ ਅਖਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਯੋ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰਿ ਸੱਟ चिट्टी ते कुंजर अस्तुला सपर कृपा दृष्ट कर पुला संतन दुख पाए ते दुखी सुख पाए साधा के सुखी एक एक की पीर पुशन्ना है कट कट के पट पट की जन्ना है जब दुकरुक करा करतारा प्रजातर्त तब देह अपारा ਉਜਬਿਆ ਕਰਤ ਕਰਤ ਹੂੰ ਕਬੂੰ ਤੁਮ ਮੈਂ ਮਿਲਤ ਦੇ ਦਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆਪਿ ਆਪਣੀ ਬੂਝ ਉਟਾਰੈ ਤੁਮ ਸਭ ਹੀ ਤੇ ਰਹਤ ਨਰਲਮ ਦਾੜ ਦੇਦ ਭੇਦ ਆਰੁ ਆਲ ਨਿਰੰਕਰ ਨਿਰਬਕਾਰ ਤਰਲੰਭ ਆਗ ਅਣੀਲ ਅਨਾਦ ਸੰਭ ਤਕੰ ਮੂੜ ਉਚਾਰ ਪਿਤਾ ਦਾ ਕੋ ਭੇਵ ਨ ਪਾਵਤ ਬਿਦਾ ਤਾਕ ਕਰ ਪਾਹਨ ਅਨਮਾਨਤ ਮਹਾ ਮੂੜ ਕਸ਼ ਭੇਦ ਨਾ ਡਾਣ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਕੀਨਤ ਨਹਿ ਪਿਵ ਆਪ ਆਪਣੀ ਬੁੱਧ ਅਦਿੱਤੀ ਪਰਨਤ ਭਿੰਨ ਭਿੰਨ ਕਹੇ ਤੀਤੀ ਤਮਰਾ ਲਪਣ ਜਾਇ ਪਸਾਰ ਕਿਹ ਬਿਦ ਸਜਾ ਪ੍ਰਤਮ ਸੰਸਾਰਾ ਸਿਕਰ ਉਖਣੂਪ ਸਰੂਪ ਅਰੰਕ ਭਇਓ ਰਾਮ ਕਹਿ ਪੁਪਾ ਅੰਡਜ ਦੇਰਜ ਸਿਤਜ ਕਿੰਨੀ ਉਤਪ ਤੁਖਾਨ ਬਹੁ ਰਚ ਦਿਨੀ ਕਹੂੰ ਫੂਲ ਰਾਦਾ ਅਵੇ ਬਠਾ ਕਹੂੰ ਸਿਮਟ ਭਇਓ ਸੰਕਰ ਇਕਾਖਾ ਸਿਗਰੀ ਸ੍ਰਿਸ਼ਟ ਦੁਖਾਏ ਅਤਮ ਭਾਵ ਆਦ ਦੁਗਾਦ ਸਰੂਪ ਸਵੈਮ ਭਾਵ ਅਵਰ ਸ਼ਾ ਮੇਰੀ ਤੁਮ ਕਰੋ ਸਿਖਿਓ ਬਾਰ ਅਸਿਖ ਸੰਗਰੋ ਦੁਸ਼ਟ ਜਿਤੇ ਉਤਵਤ ਉਤਪਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹਵੈ ਮਰੇ ਪੁਰਖ ਜਵਨ ਕਾਗ ਪਰੇ ਤਿਆਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਲੋਕਾਲ ਕੋ ਇੱਕ ਬਾਰ ਤਿਆ ਹੈ ਹੈ ਤਾ ਕੇ ਕਾਲ ਨਿਕਟ ਨਹਿ ਐ ਹੈ ਹੁ ਰਸ਼ਾ ਹੋਏ ਕਹੇ ਸਭ ਕਲਾ ਦੁਸ਼ਟ ਅਰਿਸ਼ਟ ਟਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾ ਕੇ ਤਾ ਕਣਕ ਬੋਹਰ ਹੋ ਰਹਿਤ ਸਿਧ ਘਰ ਮੋਹ ਸਭ ਹੋਈ ਦੁਸ਼ਟ ਸਾਸ਼ਵ ਸਕੇ ਨਾ ਕੋਈ ਇੱਕ ਬਾਰ ਜਨਮੇ ਸੁਭਾਰਾ ਕਾਲ ਪਾਸਤੇ ਤਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਪਹਾ ਨਾਰਦ ਦੁਸ਼ਤ ਦੋਖ ਤੇ ਰਹਾ ਛੜਕ ਕੇ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੇ ਸਰਬ ਧਾਰ ਮੋਹੋ ਸਹਾਈ ਖੜਗ ਕੇ ਮੈਂ ਸ਼ਰਨ ਤੇ ਹਾਰੀ ਸਰਬ ਧਾਰ ਮੋਹੋ ਸਹਾਈ ਸਵਿਆ ਪਾਏ ਗਹੇ ਜਬ ਤੇ ਤੁਮਰੇ ਤਬਤੇ ਤੂ ਆਂਕ ਤਰੇ ਨਹੀਂ ਆਨਿਓ ਤਰਾਹ ਰਹੀਮ ਕੁਰਾਨ ਕੁਰਾਨ ਅਨੇਕ ਹੈ ਬਕ ਏਕ ਨਾ ਮੰਨਿਓ ਸਿਮਰਤ ਸਾਸਤਰ ਬੇਦ ਸਬਾ ਹੈ ਬਹੁ ਭੇਦ ਕਹੈ ਅਬੇਕ ਨਾ ਜਾਣਿਓ ਸ੍ਰੀ ਅਸਪਾਣ ਕਿਰਪਾ ਤੁਮਰੀ ਕਾਤ ਮੈਂ ਨਾ ਕਹਿਓ ਸਭ ਤੁਹਿ ਬਖਨਿਓ ਦੁਹਰਾ ਸਗੋ ਗਾਰ ਦੋ ਸਾਡ ਕੇ ਗਇਓ ਸੁਹਾਰੋ ਬਾਹੇ ਗਏ ਕਿਲਾਜ ਅਸ ਸਗੋ ਗਾਰ ਦੋ ਸਾਡ ਕੇ ਗਇਓ ਬਾਹੇ ਗਏ ਕਿਲਾਜ ਅਸ ਪਰਮ ਕਲੀ ਮੁੱਲਾ ਤੀਜਾ ਅਨੰਦ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਅਨੰਦ ਭਇਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤਾਂ ਪਾਇਆ ਸਹਜ ਸੇਤੀ ਮਾਨਵ ਜੀਆਂ ਵਾਦਾਈਆਂ ਰਾਗ ਰਤਨ ਪਰਵਾਰ ਰੀਆ ਸ਼ਬਦ ਗਾਵਣਈਆ ਸਬਦੋ ਤਾਂਗਾ ਗੁਗ ਹਰੀ ਕੇ ਰਾਮਣ ਜਿਨੀ ਵਸਾਇਆ ਕਹ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੁ ਹਰ ਨਾਲੇ ਹਰ ਨਾਲ ਰਹੁ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਉਹ ਕਰੇ ਤੇਰਾ ਤਾਰਨ ਸਭ ਸਵਾਰਣਾ ਸਬਨਾ ਗੱਲਾਂ ਸੁਰਤ ਸੋ ਅਮੀ ਸੋ ਕਿਉ ਮਨ ਹਵਸਾਰੇ ਕਹ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਗਿਆ ਨਾਹੀ ਕਰ ਤੇਰਾ ਕਰਤਾ ਹਉ ਤੇਰਾ ਸਭ ਕਿਸ ਹੈ ਜਿਸ ਦੇਹ ਸੋ ਪਾਵੇ ਸਦਾ ਸਿਖਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕਾ ਮਨ ਵਸਿਆ ਬਾਜੇ ਸ਼ਬਦ ਘਨੇਰੇ ਕਹੈ ਨਾਨਕ ਸਤਿ ਸਾਹਿਬ ਕੀ ਨਾਹੀ ਕਿਰਤੈਰਾਏ ਸਾਚਾ ਨਾਮ ਮੇਰਾ ਆਧਾਰਾ ਸਾਚਾ ਨਾਮ ਆਧਾਰ ਮੇਰਾ ਜਿ ਮੁੱਖਾ ਸਭ ਗਵਾਈਆਂ ਕਰ ਸ਼ਾਂਤ ਸੁਖਮਾਨ ਆਏ ਵਸਿਆ ਜਿਨ ਇਸ਼ਾ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਢੋ ਜਿਸ ਦੀਆਂ ਇਹ ਵਡਿਆਈਆ ਕਹਾ ਨਾਨਕ ਸੁਣਹੁ ਸੰਤੋ ਸਬਦ ਤਰੋ ਪਿਆਰ ਸਾਚਾ ਨਾਮ ਮੇਰਾ ਆਧਾਰੋ ਵਾਣੇ ਪੰਦਿ ਸ਼ਬਦ ਤਿਤ ਘਰ ਸੁਭਾਗੇ ਘਰ ਸੁਭਾਗੇ ਸਬਦ ਵਾਜੇ ਕਲਾ ਜਿਤ ਕਰਿ ਧਾਰੀਆ ਪੰਤ ਦੂਤ ਤੁਧ ਵਸ ਕੇਤੇ ਕਾਲ ਕੰਟਕ ਮਾਰਿਆ ਸੁਰ ਕਰਮ ਪਾਇਆ ਤੁਜ ਜਨ ਕਉ ਸੇ ਨਾਮ ਹਰਿ ਕੈ ਲਾਗੇ ਕਹਾ ਲਾਲਕ ਤਹ ਸੁਖ ਹੁਵਾ ਤੇ ਤੁ ਘਰ ਅਨਹਦ ਵਾਜੇ ਆਨੰਦ ਸੁਹਾ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਫਾਰ ਬ੍ਰਹਮ ਰਬ ਪਾਇਆ ਉਤਰੀ ਸਗਲ ਵਿਸੂਰੇ சி பாத்த சாரேத்த நானே அன்த்து பவித்த ਮਨਵੰਤ ਨਾਨਕ ਗੁਰ ਚਰਨ ਲਾਗੇ ਮੰਦਾਬੀ ਮਹੱਲਾ ਪੱਤਵਾ ਹਾਲ ਵਿੱਚ ਤਿੰਨ ਵਸਤੂ ਪਈਓ ਸਤਿ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਸਾਚੁ ਕਾਪਿਓ ਜਿਸ ਦਾ ਸਬਸਾਧਾ ਰਹੋ ਜੇ ਕੋ ਖਾਵੈ ਜੇ ਕੁਮ ਚਾਏ ਇਸ ਕਾ ਹੋਏ ਉਦਾਰੋ ਇਹ ਹਵਸਤ ਤਜਿ ਨਹਿਂ ਦਾਈ ਜਿਤ ਤੇ ਤਰਾਪੁਰ ਧਾਰੋ ਤੰ ਸੰਸਾਰੇ ਕਰਨ ਲੱਗ ਕਰੀਐ ਸਬ ਨਾਨਕ ਬ੍ਰਹਮ ਅਸਾਰੋ ਸ਼ਲੋਕ ਮਹਲਾ 5 ਤੇਰਾ ਕੀਤਾ ਜਤੂ ਨਾਹੀ ਮਨੋ ਜੋਗ ਮੈਂ ਨਿਰਗੁਣ ਆਰੀ ਕੋ ਗੁਣ ਨਾਹੀ ਆਪੇ ਰਸ ਪਿਓਈ ਦਰਸ ਪਿਆ ਮੇਂ ਰਾਮਤ ਹੋਈ ਸਤਿਗੁਰ ਸਜਣ ਮਿਲੇ ਆ ਨਾਨਕ ਨਾਮ ਮਿਲੇ ਕਾ ਦੀਵਾ ਤਨ ਮਨ ਕਰਸ ਪਿਆ ਮੇਰਾ ਮਤ ਹੋਈ ਸਤ ਗੁਰੂ ਰੋਇ ਨਾਨਕ ਨਾਮ ਮਿਲੈ ਤਾ ਜੀਵ ਤਨ ਮਨ ਦੀਵੇ ਹਰੀ ਆ ਵਾਜੁ ਦੀ ਕਲਸਾ ਵਾਜੁ ਦੀ ਕੀਤਨ